ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਨੇ? ਉਮੀਦ ਆ ਸਾਰੇ ਠੀਕ ਹੋਵੋਗੇ। ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਮੇਰੀਆਂ ਦੋ ਤਿੰਨ ਮੁਰਗੀਆਂ ਮਰ ਗਈਆਂ ਤੇ ਦੋ ਤਿੰਨ ਬਿਮਾਰ ਨੇ, ਉਹਨਾਂ ਦੇ ਅੱਖਾਂ 'ਚੋਂ ਪਾਣੀ ਆ ਰਿਹਾ। ਸੋ ਇਸ ਵਿਸ਼ੇ ਤੇ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂਗੇ ਕਿ ਇਹ ਕੀ ਚੀਜ਼ ਆ ਤੇ ਕਿਹੜੀ ਬਿਮਾਰੀ ਆ ਤੇ ਇਹਦਾ ਕੀ ਇਲਾਜ ਆ। ਜਦੋਂ ਵੀਰੇ ਆਪਣੇ ਮੁਰਗੇ ਮੁਰਗੀਆਂ ਦੀਆਂ ਅੱਖਾਂ 'ਚੋਂ ਪਾਣੀ ਆਉਂਦਾ, ਗਿੱਡ ਵਗੈਰਾ ਆਉਂਦੀ ਆ, ਠੀਕ ਆ ਨਾ, ਅੱਖਾਂ ਸੁੱਜਦੀਆਂ ਨੇ, ਤਾਂ ਇਹ ਇੱਕ ਬਿਮਾਰੀ ਆ। ਉਸ ਬਿਮਾਰੀ ਦਾ ਨਾਮ ਆ C R D. C R D ਬਿਮਾਰੀ ਆ ਇਹ। ਇਹ ਮੁਰਗਿਆਂ ਨੂੰ ਕਦੇ ਵੀ ਲੱਗ ਸਕਦੀ ਆ। ਮੰਨ ਲਓ ਆਪਣੇ ਇੱਕ ਜਾਨਵਰ ਨੂੰ ਲੱਗ ਗਈ, ਉਹ ਤੋਂ ਸਾਰੇ ਜਾਨਵਰਾਂ ਨੂੰ ਇਹ ਬਿਮਾਰੀ ਲੱਗ ਜਾਂਦੀ ਆ। ਸੋ ਇਸ ਬਿਮਾਰੀ 'ਚ ਜਿਹੜੇ ਮੁਰਗੇ ਆ ਉਹ ਖਾਣਾ ਪੀਣਾ ਵੀ ਛੱਡ ਦਿੰਦੇ ਨੇਗੇ, ਇੱਕ ਥਾਵੇਂ ਬੈਠੇ ਰਹਿੰਦੇ ਨੇਗੇ ਚੁੱਪਚਾਪ ਤੇ ਐਕਟਿਵ ਵੀ ਘੱਟ ਹੁੰਦੇ ਨੇ। ਸੋ ਇਹ C R D ਬਿਮਾਰੀ ਆਮ ਹੀ ਆ ਜਾਂਦੀ ਹੈਗੀ ਤੇ ਇਹ ਲਾਗ ਦੀ ਬਿਮਾਰੀ ਆ, ਇੱਕ ਦੂਜੇ ਤੋਂ ਜਾਨਵਰਾਂ ਨੂੰ ਇਹ ਲੱਗਦੀ ਆ। ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਘਬਰਾਉਣ ਦੀ ਲੋੜ ਨਹੀਂ। ਇਹ 'ਚ ਜਾਨਵਰ ਮਰ ਵੀ ਜਾਂਦੇ ਨੇ, ਜੇ ਆਪਾਂ ਜ਼ਿਆਦਾਤਰ ਜ਼ਿਆਦਾ ਟਾਈਮ ਲੰਘ ਜਾਵੇ ਨਾ, ਜਾਨਵਰ ਮਰ ਵੀ ਜਾਂਦੇ ਨੇ। ਸੋ ਇਸ ਲਈ ਕਿਸੇ ਵੀਰ ਦਾ ਨਾ ਨੁਕਸਾਨ ਹੋਵੇ, ਮੈਂ ਸੋਚਿਆ ਇਸ 'ਤੇ ਆਪਾਂ ਵੀਡੀਓ ਬਣਾ ਦਈਏ। ਸੋ ਵੀਰੇ ਇਹ ਤਾਂ ਹੋ ਗਏ ਇਹਦੇ ਲੱਛਣ ਬਿਮਾਰੀ ਦੇ। ਹੁਣ ਬਿਮਾਰੀ ਦਾ ਆਪਾਂ ਇਲਾਜ ਦੱਸਣਾ। ਇਲਾਜ ਬਿਲਕੁਲ ਦੇਸੀ ਆ, ਆਪਾਂ ਘਰੇ ਕਰ ਸਕਦੇ ਆਂਗੇ। ਉਹਦੇ ਨਾਲ ਅੱਸੀ ਤੋਂ ਨੱਬੇ ਪਰਸੈਂਟ ਆਪਣੇ ਮੁਰਗੇ ਠੀਕ ਹੋ ਜਾਣਗੇ, ਚਾਹੇ ਮੁਰਗਾ ਚਾਹੇ ਮੁਰਗੀ ਆ। ਇੱਕ ਵੀਰੇ ਆਪਾਂ ਨੇ ਇੱਕ ਗੱਠੀ ਲੈ ਲੈਣੀ ਆ ਅਦਰਕ ਦੀ, ਜਿਹਨੂੰ ਆਪਾਂ ਆਦਾ ਵੀ ਕਹਿ ਦਿੰਦੇ ਹਾਂ, ਅਦਰਕ ਵੀ ਕਹਿ ਦਿੰਦੇ ਹਾਂ, ਇੱਕ ਗੱਠੀ, ਠੀਕ ਹੈ ਜੀ। ਤੇ ਇੱਕ ਗੱਠੀ ਲੈ ਲੈਣੀ ਆਪਾਂ ਲਸਣ ਦੀ। ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਠੀਕ ਹੈ ਜੀ, ਉਹਨਾਂ ਨੂੰ ਕੁੱਟ ਕੇ, ਉਹਨਾਂ ਨੂੰ ਕੁੱਟ ਲੈਣਾ ਵਧੀਆ ਢੰਗ ਨਾਲ, ਕੂੰਡੇ 'ਚ ਕੁੱਟ ਕੇ ਉਹਨਾਂ ਨੂੰ ਅੱਧਾ ਲੀਟਰ ਪਾਣੀ ਲੈ ਲੈਣਾ। ਅੱਧਾ ਲੀਟਰ ਪਾਣੀ ਲੈ ਕੇ ਉਸ ਪਾਣੀ 'ਚ ਉਸ ਨੂੰ ਉਬਾਲਣਾ ਵਧੀਆ ਢੰਗ ਨਾਲ। ਜਦੋਂ ਵਧੀਆ ਉਬਾਲੀ ਆ ਜਾਵੇ, ਜਿਸ ਤਰ੍ਹਾਂ ਆਪਾਂ ਦੁੱਧ ਨੂੰ ਉਬਾਲੀ ਦਿੰਦੇ ਹੈਗੇ, ਵਧੀਆ ਉਬਾਲਣਾ ਪੂਰਾ ਦਸ ਪੰਦਰਾਂ ਮਿੰਟ ਉਬਾਲ ਕੇ ਉਹਨੂੰ ਨਾ ਉਹਨੂੰ ਪੁਣ ਲੈਣਾ ਪਾਣੀ ਨੂੰ। ਪਾਣੀ ਨੂੰ ਪੁਣਨ ਤੋਂ ਬਾਅਦ ਜਦੋਂ ਆਪਾਂ ਜਿਸ ਹਿਸਾਬ ਨਾਲ ਮੁਰਗੀਆਂ ਨੇ, ਜੇ ਦਸ ਵੀਹ ਨੇ ਤਾਂ ਅੱਧਾ ਕੁ ਗਲਾਸ ਪਾਣੀ ਦਾ ਉਹ 'ਚ ਮਿਲਾ ਦਿਓ। ਦਸ ਪੰਜਾਹ ਤੱਕ, ਜੇ ਆਪਣੇ ਕੋਲ ਪੰਜਾਹ ਪੀਸ ਨੇ ਤਾਂ ਅੱਧਾ ਗਲਾਸ ਉਹਨਾਂ ਦੇ ਪਾਣੀ 'ਚ ਇਹ ਪਾਣੀ ਮਿਲਾ ਦਿਓ। ਜੇ ਵੱਧ ਪੈ ਜੂ ਨੁਕਸਾਨ ਨਹੀਂ ਕਰਦਾ, ਦੇਸੀ ਚੀਜ਼ ਆ ਬਿਲਕੁਲ। ਉਹ ਮਿਲਾ ਕੇ ਇਹਨਾਂ ਨੂੰ ਇੱਕ ਦਿਨ ਛੱਡ ਕੇ ਪਿਆਓ।
ਜਿਹੜੇ ਬਿਮਾਰ ਨੇ ਜੇ ਉਹਨਾਂ ਨੂੰ ਪਿਆਇਆ ਜਾਵੇ ਬਾਹਲੀ ਵਧੀਆ ਗੱਲ ਆ, ਜੇ ਦੂਜੇ ਵੀ ਪੀ ਲੈਣਗੇ ਉਹਨਾਂ ਨੂੰ ਕੋਈ ਦਿੱਕਤ ਨਹੀਂ, ਠੀਕ ਆ ਨਾ। ਆਪਾਂ ਸਾਰਿਆਂ ਨੂੰ ਹੀ ਪਿਆ ਸਕਦੇ ਹਾਂ। ਇੱਕ ਦਿਨ ਛੱਡ ਕੇ ਉਹ ਪਿਆਉਣਾ, ਉਸ ਨਾਲ ਆਪਾਂ ਨੂੰ ਇੱਕ ਹਫ਼ਤੇ ਵਿੱਚ ਹੀ ਮੁਰਗੇ ਮੁਰਗੀਆਂ ਉਹ ਬਿਲਕੁਲ ਠੀਕ ਹੋ ਜਾਣਗੇ ਜਿਨ੍ਹਾਂ ਨੂੰ C R D ਦੀ ਪ੍ਰੋਬਲਮ ਆਈ ਸੀ, ਮਤਲਬ ਕਿ ਅੱਖਾਂ 'ਚੋਂ ਪਾਣੀ ਵਗੈਰਾ, ਗਿੱਡ ਵਗੈਰਾ, ਅੱਖਾਂ ਸੁੱਜਣੀਆਂ, ਠੀਕ ਹੈ ਜੀ। ਇਹ ਪੱਕਾ ਦੇਸੀ ਇਲਾਜ ਹੈ ਜੀ। ਇਸ ਤਰ੍ਹਾਂ ਆਪਾਂ ਇਹਦਾ ਹੱਲ ਕਰ ਸਕਦੇ ਹਾਂ। ਘਰੇਲੂ ਨੁਸਖਾ ਗਾ, ਕੋਈ ਇਹ 'ਤੇ ਬਾਹਲਾ ਖਰਚਾ ਨਹੀਂ। ਆਦਾ ਅਤੇ ਲਸਣ ਆਪਣੇ ਘਰੇ ਆਮ ਹੀ ਹੁੰਦੇ ਨੇਗੇ। ਉਹ ਪਾਣੀ ਇਹਨਾਂ ਨੂੰ ਨਾ ਅੱਧਾ ਗਲਾਸ ਇਹਨਾਂ ਦੇ ਡਰਿੰਕਰ ਜਿਹੜਾ ਵੀ ਤੁਸੀਂ ਲਾਇਆ ਹੋਇਆ ਨਾ ਉਹ 'ਚ ਪਾ ਸਕਦੇ ਹੋ। ਸੋ ਇਸ ਤਰ੍ਹਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਬਿਲਕੁਲ ਠੀਕ ਹੋ ਜਾਣਗੇ। ਸੋ ਵੀਰੇ ਹੁਣੀ ਮੈਸੇਜ ਆਇਆ ਸੀ ਵੀਰ ਦਾ, ਆਪਾਂ ਉਹਦੇ ਮੈਸੇਜ 'ਤੇ ਵੀਡੀਓ ਬਣਾਤੀ ਅਤੇ ਇਹ ਕੋਈ ਵੀ ਇਹ ਹੱਲ ਕਰ ਸਕਦਾ ਬਾਈ ਵੀਰ ਆਪਣਾ ਇਸ ਤਰ੍ਹਾਂ। ਸੋ ਵੀਡੀਓ ਵਧੀਆ ਲੱਗੀ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਵੀਰੇ, ਕਮੈਂਟ ਵਧੀਆ ਵਧੀਆ ਕਰਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਕਿੱਥੋਂ ਕਿੱਥੋਂ ਦੇਖਦੇ ਹੋ ਵੀਰੇ ਵੀਡੀਓ, ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ, ਬੰਦੇ ਦਾ ਹੌਸਲਾ ਵੱਧ ਜਾਂਦਾ ਗਾ। ਸੋ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਧੰਨਵਾਦ ਜੀ।